ਅੱਜ ਅਸੀਂ ਗੱਲ ਕਰਾਂਗੇ ਐਸੇ ਆਰਟਿਸਟ ਦੀ ਜਿਸ ਦਾ ਨਾਂ ਹੀ ਕਾਫੀ ਹੈ, babbumaan। Babbu Maan ਇੱਕ ਐਸਾ ਸਿੰਗਰ ਤੇ ਆਰਟਿਸਟ ਹਨ ਜੋ ਮਿਊਜ਼ਿਕ ਤੇ ਸਿਨੇਮਾ ਦੀ ਸ਼ਾਨ ਹੈ। ਉਹਨਾਂ ਦੇ ਗੀਤ ਨਾ ਸਿਰਫ ਪੰਜਾਬ 'ਚ ਸਗੋਂ ਵਿਦੇਸ਼ਾਂ 'ਚ ਵੀ ਲੋਕਾਂ ਦੇ ਦਿਲ ਵਿੱਚ ਵੱਸਦੇ ਨੇ। Babbu Maan ਦੀ ਆਵਾਜ਼, ਉਹਨਾਂ ਦੇ ਲਫ਼ਜ਼ ਤੇ ਸੱਚਾਈ ਭਰੀ ਸੋਚ ਸਭ ਕੁਝ ਕਮਾਲ ਹੈ। ਹਾਲ ਹੀ 'ਚ Babbu Maan ਦੀ ਇੱਕ ਨਵੀਂ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇਹ ਵੀਡੀਓ ਗੁਰਦਾਸਪੁਰ ਦੀ ਹੈ, ਜਿੱਥੇ Babbu Maan Live Show ਕਰ ਰਹੇ ਸਨ। ਸ਼ੋਅ 'ਚ ਜਿਵੇਂ ਹੀ Babbu Maan ਨੇ ਗੀਤ ਛੇੜਿਆ ਤਾਂ ਕਰਾਊਡ ਝੂਮ ਉੱਠੀ। ਫੈਨਸ ਨੇ ਪਿਆਰ ਦਿਖਾਉਂਦੇ ਸਟੇਜ ਤੇ ਚੜ੍ਹ ਕੇ ਨੋਟਾਂ ਦੀ ਬਾਰਿਸ਼ ਕਰ ਦਿੱਤੀ। ਲਿਟਰਲੀ ਜਿਵੇਂ ਕੋਈ ਪਿਆਰ ਦੀਆਂ ਬਰਸਾਤਾਂ ਹੋ ਰਹੀਆਂ ਪੈਚ, ਜਿਵੇਂ ਕੋਈ ਪਿਆਰ ਦੀਆਂ ਬਰਸਾਤਾਂ ਹੋ ਰਹੀਆਂ ਹੋਣ। ਇਹ ਮੂਮੈਂਟ ਕੈਮਰੇ 'ਚ ਕੈਦ ਹੋ ਗਿਆ ਤੇ ਹੁਣ ਹਰ ਪਲੇਟਫਾਰਮ ਤੇ ਵਾਇਰਲ ਹੋ ਰਿਹਾ ਹੈ। Babbu Maan ਨੇ ਵੀ ਫੈਨਸ ਦੇ ਪਿਆਰ ਨੂੰ ਖੁਸ਼ ਦਿਲੋਂ ਸਲਾਮੀ ਦਿੱਤੀ। ਇਹ ਵੀਡੀਓ ਸਾਡੇ ਲਈ ਸਿਰਫ ਇੱਕ ਵੀਡੀਓ ਨਹੀਂ, ਬਲਕਿ ਇੱਕ ਐਗਜ਼ਾਮਪਲ ਹੈ ਕਿ ਜੇ ਤੁਸੀਂ ਦਿਲੋਂ ਕੰਮ ਕਰੋ ਤਾਂ ਲੋਕ ਤੁਹਾਨੂੰ ਦਿਲੋਂ ਪਿਆਰ ਕਰਦੇ ਨੇ। ਅੱਜ ਅਸੀਂ ਗੱਲ ਕਰਾਂਗੇ ਐਸੇ ਆਰਟਿਸਟ ਦੀ ਜਿਸ ਦਾ ਨਾਂ ਹੀ ਕਾਫੀ ਹੈ, babbumaan। Babbu Maan ਇੱਕ ਐਸਾ ਸਿੰਗਰ ਤੇ ਆਰਟਿਸਟ ਹਨ ਜੋ ਮਿਊਜ਼ਿਕ ਤੇ ਸਿਨੇਮਾ ਦੀ ਸ਼ਾਨ ਹੈ। ਉਹਨਾਂ ਦੇ ਗੀਤ ਨਾ ਸਿਰਫ ਪੰਜਾਬ 'ਚ ਸਗੋਂ ਵਿਦੇਸ਼ਾਂ 'ਚ ਵੀ ਲੋਕਾਂ ਦੇ ਦਿਲ ਵਿੱਚ ਵੱਸਦੇ ਨੇ। Babbu Maan ਦੀ ਆਵਾਜ਼, ਉਹਨਾਂ ਦੇ ਲਫ਼ਜ਼ ਤੇ ਸੱਚਾਈ ਭਰੀ ਸੋਚ ਸਭ ਕੁਝ ਕਮਾਲ ਹੈ। ਹਾਲ ਹੀ 'ਚ Babbu Maan ਦੀ ਇੱਕ ਨਵੀਂ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇਹ ਵੀਡੀਓ ਗੁਰਦਾਸਪੁਰ ਦੀ ਹੈ, ਜਿੱਥੇ Babbu Maan Live Show ਕਰ ਰਹੇ ਸਨ। ਸ਼ੋਅ 'ਚ ਜਿਵੇਂ ਹੀ Babbu Maan ਨੇ ਗੀਤ ਛੇੜਿਆ ਤਾਂ ਕਰਾਊਡ ਝੂਮ ਉੱਠੀ। ਫੈਨਸ ਨੇ ਪਿਆਰ ਦਿਖਾਉਂਦੇ ਸਟੇਜ ਤੇ ਚੜ੍ਹ ਕੇ ਨੋਟਾਂ ਦੀ ਬਾਰਿਸ਼ ਕਰ ਦਿੱਤੀ। ਲਿਟਰਲੀ ਜਿਵੇਂ ਕੋਈ ਪਿਆਰ ਦੀਆਂ ਬਰਸਾਤਾਂ ਹੋ ਰਹੀਆਂ ਪੈਚ, ਜਿਵੇਂ ਕੋਈ ਪਿਆਰ ਦੀਆਂ ਬਰਸਾਤਾਂ ਹੋ ਰਹੀਆਂ ਹੋਣ। ਇਹ ਮੂਮੈਂਟ ਕੈਮਰੇ 'ਚ ਕੈਦ ਹੋ ਗਿਆ ਤੇ ਹੁਣ ਹਰ ਪਲੇਟਫਾਰਮ ਤੇ ਵਾਇਰਲ ਹੋ ਰਿਹਾ ਹੈ। Babbu Maan ਨੇ ਵੀ ਫੈਨਸ ਦੇ ਪਿਆਰ ਨੂੰ ਖੁਸ਼ ਦਿਲੋਂ ਸਲਾਮੀ ਦਿੱਤੀ। ਇਹ ਵੀਡੀਓ ਸਾਡੇ ਲਈ ਸਿਰਫ ਇੱਕ ਵੀਡੀਓ ਨਹੀਂ, ਬਲਕਿ ਇੱਕ ਐਗਜ਼ਾਮਪਲ ਹੈ ਕਿ ਜੇ ਤੁਸੀਂ ਦਿਲੋਂ ਕੰਮ ਕਰੋ ਤਾਂ ਲੋਕ ਤੁਹਾਨੂੰ ਦਿਲੋਂ ਪਿਆਰ ਕਰਦੇ ਨੇ। ਅੱਜ ਅਸੀਂ ਗੱਲ ਕਰਾਂਗੇ ਐਸੇ ਆਰਟਿਸਟ ਦੀ ਜਿਸ ਦਾ ਨਾਂ ਹੀ ਕਾਫੀ ਹੈ, babbumaan। Babbu Maan ਇੱਕ ਐਸਾ ਸਿੰਗਰ ਤੇ ਆਰਟਿਸਟ ਹਨ ਜੋ ਮਿਊਜ਼ਿਕ ਤੇ ਸਿਨੇਮਾ ਦੀ ਸ਼ਾਨ ਹੈ। ਉਹਨਾਂ ਦੇ ਗੀਤ ਨਾ ਸਿਰਫ ਪੰਜਾਬ 'ਚ ਸਗੋਂ ਵਿਦੇਸ਼ਾਂ 'ਚ ਵੀ ਲੋਕਾਂ ਦੇ ਦਿਲ ਵਿੱਚ ਵੱਸਦੇ ਨੇ। Babbu Maan ਦੀ ਆਵਾਜ਼, ਉਹਨਾਂ ਦੇ ਲਫ਼ਜ਼ ਤੇ ਸੱਚਾਈ ਭਰੀ ਸੋਚ ਸਭ ਕੁਝ ਕਮਾਲ ਹੈ। ਹਾਲ ਹੀ 'ਚ Babbu Maan ਦੀ ਇੱਕ ਨਵੀਂ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇਹ ਵੀਡੀਓ ਗੁਰਦਾਸਪੁਰ ਦੀ ਹੈ, ਜਿੱਥੇ Babbu Maan Live Show ਕਰ ਰਹੇ ਸਨ। ਸ਼ੋਅ 'ਚ ਜਿਵੇਂ ਹੀ Babbu Maan ਨੇ ਗੀਤ ਛੇੜਿਆ ਤਾਂ ਕਰਾਊਡ ਝੂਮ ਉੱਠੀ। ਫੈਨਸ ਨੇ ਪਿਆਰ ਦਿਖਾਉਂਦੇ ਸਟੇਜ ਤੇ ਚੜ੍ਹ ਕੇ ਨੋਟਾਂ ਦੀ ਬਾਰਿਸ਼ ਕਰ ਦਿੱਤੀ। ਲਿਟਰਲੀ ਜਿਵੇਂ ਕੋਈ ਪਿਆਰ ਦੀਆਂ ਬਰਸਾਤਾਂ ਹੋ ਰਹੀਆਂ ਪੈਚ, ਜਿਵੇਂ ਕੋਈ ਪਿਆਰ ਦੀਆਂ ਬਰਸਾਤਾਂ ਹੋ ਰਹੀਆਂ ਹੋਣ। ਇਹ ਮੂਮੈਂਟ ਕੈਮਰੇ 'ਚ ਕੈਦ ਹੋ ਗਿਆ ਤੇ ਹੁਣ ਹਰ ਪਲੇਟਫਾਰਮ ਤੇ ਵਾਇਰਲ ਹੋ ਰਿਹਾ ਹੈ। Babbu Maan ਨੇ ਵੀ ਫੈਨਸ ਦੇ ਪਿਆਰ ਨੂੰ ਖੁਸ਼ ਦਿਲੋਂ ਸਲਾਮੀ ਦਿੱਤੀ। ਇਹ ਵੀਡੀਓ ਸਾਡੇ ਲਈ ਸਿਰਫ ਇੱਕ ਵੀਡੀਓ ਨਹੀਂ, ਬਲਕਿ ਇੱਕ ਐਗਜ਼ਾਮਪਲ ਹੈ ਕਿ ਜੇ ਤੁਸੀਂ ਦਿਲੋਂ ਕੰਮ ਕਰੋ ਤਾਂ ਲੋਕ ਤੁਹਾਨੂੰ ਦਿਲੋਂ ਪਿਆਰ ਕਰਦੇ ਨੇ। ਅੱਜ ਅਸੀਂ ਗੱਲ ਕਰਾਂਗੇ ਐਸੇ ਆਰਟਿਸਟ ਦੀ ਜਿਸ ਦਾ ਨਾਂ ਹੀ ਕਾਫੀ ਹੈ, babbumaan। Babbu Maan ਇੱਕ ਐਸਾ ਸਿੰਗਰ ਤੇ ਆਰਟਿਸਟ ਹਨ ਜੋ ਮਿਊਜ਼ਿਕ ਤੇ ਸਿਨੇਮਾ ਦੀ ਸ਼ਾਨ ਹੈ। ਉਹਨਾਂ ਦੇ ਗੀਤ ਨਾ ਸਿਰਫ ਪੰਜਾਬ 'ਚ ਸਗੋਂ ਵਿਦੇਸ਼ਾਂ 'ਚ ਵੀ ਲੋਕਾਂ ਦੇ ਦਿਲ ਵਿੱਚ ਵੱਸਦੇ ਨੇ। Babbu Maan ਦੀ ਆਵਾਜ਼, ਉਹਨਾਂ ਦੇ ਲਫ਼ਜ਼ ਤੇ ਸੱਚਾਈ ਭਰੀ ਸੋਚ ਸਭ ਕੁਝ ਕਮਾਲ ਹੈ। ਹਾਲ ਹੀ 'ਚ Babbu Maan ਦੀ ਇੱਕ ਨਵੀਂ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇਹ ਵੀਡੀਓ ਗੁਰਦਾਸਪੁਰ ਦੀ ਹੈ, ਜਿੱਥੇ Babbu Maan Live Show ਕਰ ਰਹੇ ਸਨ। ਸ਼ੋਅ 'ਚ ਜਿਵੇਂ ਹੀ Babbu Maan ਨੇ ਗੀਤ ਛੇੜਿਆ ਤਾਂ ਕਰਾਊਡ ਝੂਮ ਉੱਠੀ। ਫੈਨਸ ਨੇ ਪਿਆਰ ਦਿਖਾਉਂਦੇ ਸਟੇਜ ਤੇ ਚੜ੍ਹ ਕੇ ਨੋਟਾਂ ਦੀ ਬਾਰਿਸ਼ ਕਰ ਦਿੱਤੀ। ਲਿਟਰਲੀ ਜਿਵੇਂ ਕੋਈ ਪਿਆਰ ਦੀਆਂ ਬਰਸਾਤਾਂ ਹੋ ਰਹੀਆਂ ਪੈਚ ਜਿਵੇਂ ਕੋਈ ਪਿਆਰ ਦੀਆਂ ਬਰਸਾਤਾਂ ਹੋ ਰਹੀਆਂ ਹੋਣ। ਇਹ ਮੂਵਮੈਂਟ ਕੈਮਰੇ 'ਚ ਕੈਦ ਹੋ ਗਿਆ ਤੇ ਹੁਣ ਹਰ ਪਲੇਟਫਾਰਮ ਤੇ ਵਾਇਰਲ ਹੋ ਰਿਹਾ ਹੈ। babbumaan ਨੇ ਵੀ ਫੈਨਸ ਦੇ ਪਿਆਰ ਨੂੰ ਖੁਸ਼ ਦਿਲੋਂ ਸਲਾਮੀ ਦਿੱਤੀ। ਇਹ ਵੀਡੀਓ ਸਾਡੇ ਲਈ ਸਿਰਫ ਇੱਕ ਵੀਡੀਓ ਨਹੀਂ, ਬਲਕਿ ਇੱਕ ਐਗਜ਼ਾਮਪਲ ਹੈ ਕਿ ਜੇ ਤੁਸੀਂ ਦਿਲੋਂ ਕੰਮ ਕਰੋ ਤਾਂ ਲੋਕ ਤੁਹਾਨੂੰ ਦਿਲੋਂ ਪਿਆਰ ਕਰਦੇ ਨੇ।